ਰੁਪਿੰਦਰ, ਉਰਾਂ ਆਈਂ ਜਰਾ ਕੁ।
ਹਾਂਜੀ, ਆਵਾਜ਼ਾਂ ਦੇਣ ਡਏ ਸੀ?
ਮੈਂ ਆਵਾਜ਼ਾਂ ਦੇਣ ਡਈ ਵੀ ਮੇਥੀ ਤੋੜ ਕੇ ਨਾ ਤੇ ਫੁਲਕੇ ਦੋ ਤਿੰਨ ਲਾਹ ਤੇ ਵਿੱਚ ਗੰਢਾ ਗੁੰਡਾ ਪਾ ਕੇ ਤੇ ਸਵਾਦ ਦੇ ਪਕਾ ਲਾ, ਜੇ ਤਾਂ ਵੀ ਖਾ ਲਏ ਤੇ ਓਨਾ ਆਟਾ ਵੱਧ ਗੁੰਨ ਲਾ।
ਅੱਛਾ।
ਤੇ ਜੇ ਕੋਈ ਰਿੰਨ ਕੇ ਸਬਜ਼ੀ ਖਾਣੀ ਤਾਂ ਵੀ ਰਿੰਨ ਰੁੰਨ ਲਓ।
ਆ ਕੋਈ ਨੀ, ਵੇਖ ਲੈਨੇ, ਹੈਗੀ ਆ ਮੇਥੀ ਤੇ।
ਹਾਂ, ਨਹੀਂ, ਮੇਥੀ ਤੇ ਹੈਗੀ ਆ।
ਪਰ ਨਾ ਪੱਕ ਜੇ ਗਈ ਆ, ਚੰਗੇ ਬਣਨਗੇ ਵੀ ਕਿ ਨਾ?
ਕੋਈ ਨੀ, ਫੁੱਲ ਫੁੱਲ ਤੋੜ ਕੇ ਪਰਾਂ ਸੁੱਟ ਦੀਂ।
ਚਲੋ ਵੇਖ ਲੈਨੇ, ਕੋਈ ਨੀ, ਬਣਾ ਲੈਨੇ।
ਧਨੀਆ ਪਾ ਲਾ ਨਾਲ ਵਿੱਚ।
ਪਾ ਲੈਨੇ। ਤੇ ਕਿੱਥੋਂ ਆਏ ਤੁਸੀਂ?
ਮੈਂ ਤਾਂ ਇੱਥੇ ਗਈ ਸੀ 2 ਮਿੰਟ ਗੁਆਂਢੀਆਂ ਦੇ ਘਰ ਹੀ।
ਅੱਛਾ, ਅੱਛਾ।
ਹਾਂ, ਫਿਰ ਨੀ।
ਚਲੋ ਕੋਈ ਨੀ।
ਚੱਲ ਬੈਠੀ, ਥੱਕ ਹੀ ਗਈ ਆ ਮੈਂ, ਤੇ ਚੱਲ ਫਿਰ ਤੁਰ ਆਉਂਦੀ ਜਰਾ 2 ਮਿੰਟ।
ਚਲੋ ਇਹ ਤੇ ਹੈ ਹੀ ਆ, ਪਰ ਇਹ ਆ ਕਿ ਦਵਾਈ ਥੋੜੀ ਟਾਈਮ ਨਾਲ ਖਾ ਲਿਆ ਕਰੋ।
ਨਹੀਂ, ਉਹ ਤੇ ਖਾਧੀ ਹੈ ਦਵਾਈ।
ਕੱਲ ਵੀ ਤੁਹਾਡਾ ਨਾਗਾ ਪੈ ਗਿਆ ਸੀ ਦੁਪਹਿਰ ਦਾ, ਤੇ ਫਿਰ ਏਦਾਂ ਹਨਾ ਫੇਰ ਪ੍ਰੋਬਲਮ ਹੋਊਗੀ ਕੋਈ ਨਾ ਕੋਈ।
ਇਹ ਤੇ ਗੱਲ ਹੈਗੀ ਆ। ਆਹ। ਮੈਂ ਕੋਈ ਰੋਟੀ ਖਾ ਕੇ ਤੇ ਮੈਂ ਖਾ ਲੈਣੀ ਫੇਰ।
ਆਹ ਚੱਲ ਸਵੇਰ ਦੀ ਵੀ ਟਾਈਮ ਨਾਲ, ਦੁਪਹਿਰੇ ਵੀ ਟਾਈਮ ਨਾਲ ਖਾ ਲਿਆ ਕਰੋ ਆ ਕੇ।
ਆਹੋ।
ਚੇਤੇ ਨਾਲ ਬੰਦਾ ਖਾ ਲੇ ਤੇ ਏਦਾਂ ਫਿਰ ਜੋ ਭੁਲੇਖਾ ਪੈ ਜਾਂਦਾ ਫਿਰ ਮੁੜ ਕੇ।
ਹਾਂ, ਨਹੀਂ ਠੀਕ ਵਾ। ਕਿਵੇਂ ਚੇਤਾ ਭੁੱਲ ਜਾਂਦਾ ਵਾ।
ਨਹੀਂ ਨਹੀਂ, ਚੇਤਾ ਫਿਰ ਭੁੱਲ ਹੀ ਜਾਂਦਾ, ਫਿਰ ਜਦੋਂ ਆਂਢ ਗੁਆਂਢ ਚੱਲ ਜਾਣਾ ਵਾ ਤੇ ਫਿਰ ਖਿਆਲ ਭੁੱਲ ਜਾਂਦਾ ਗੱਲਾਂ ਕਰਦਿਆਂ ਤੇ।
ਉਹ ਵੀ ਜੀ ਕਰਦਾ ਪਿਆ ਬਹਿਣ ਨੂੰ ਕਿਸੇ ਦੇ ਲਾਗੇ, ਕੱਲਾ ਬੰਦਾ ਉਂਝ ਵੀ ਸੜ ਜਾਂਦਾ ਵਾ ਇੱਥੇ।
ਆਹੋ, ਇਹ ਤੇ ਹੈ ਹੀ ਆ, ਚਲੋ ਕੋਈ ਨੀ, ਜਾਣਾ ਆਉਣਾ ਵੀ ਪੈਂਦਾ ਹੀ ਆ।
ਹੋਰ।
ਚਲੋ ਕੋਈ ਨੀ, ਬੈਠੋ ਫਿਰ ਤੁਸੀਂ ਤੇ ਮੈਂ ਪਕਾਉਣੀ ਆ।
ਕੋਈ ਨੀ, ਪਕਾ ਲਾ।
ਆਹ।
ਹਾਏ ਹਾਏ, ਹੋਰ ਤਰ੍ਹਾਂ ਜਿਹੀ ਹੋਣ ਡਿਆ ਵਾ ਮਨ ਨੂੰ। ਜਿੱਦਾਂ ਨਾ ਘਬਰਾਹਟ ਜਿਹੀ ਹੋਣ ਡਈ। ਪਿੰਡ ਫੋਨ ਕਰਾਂ ਇੱਕ ਵਾਰ, ਮਾਤਾ ਦਾ ਹਾਲ ਹੀ ਪੁੱਛ ਲਾਂ, ਠੀਕ ਠਾਕ ਆ, ਕਿੱਦਾਂ ਵਾ? ਹੈਲੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ। ਹੋਰ ਲਵਲੀ, ਕੀ ਹਾਲ ਚਾਲ ਆ?
ਹਾਂਜੀ, ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਹਾਂ, ਆਪਣਾ ਵੀ ਠੀਕ ਠਾਕ। ਹੋਰ ਕੀ ਕਰਨ ਡਿਆ ਸੀ?
ਕੁਛ ਨੀ, ਬੈਠੇ ਸੀ ਧੁੱਪੇ ਰੋਟੀ ਪਾਣੀ ਖਾ ਕੇ।
ਅੱਛਾ ਅੱਛਾ, ਠੀਕ ਠੀਕ ਆ। ਹੋਰ ਰੁਪਿੰਦਰ ਦਾ ਕੀ ਹਾਲ ਆ?
ਰੁਪਿੰਦਰ ਠੀਕ ਠਾਕ ਜੀ। ਆਪਣੀ ਸੁਣਾਓ ਤੁਸੀਂ, ਭਾਜੀ ਹੋਣੀ?
ਹਾਂ, ਠੀਕ ਠਾਕ, ਵਧੀਆ ਸਭ।
ਗਏ ਕੰਮ ਤੇ?
ਨਹੀਂ, ਅੱਜ ਛੁੱਟੀ ਸੀ।
ਅੱਛਾ ਅੱਛਾ।
ਕਮਾਦ ਜਿਹਾ ਥੋੜਾ ਜਿਹਾ ਲਵਾਇਆ ਸੀ ਤੇ ਉਹ ਬੰਨੇ ਬੁੰਨੇ ਜਿਹੇ ਬੰਨਣ ਵਾਲੇ ਸੀ, ਉਹ ਡਏ ਸੀ ਅੱਜ ਕੰਮ ਕਰਨ।
ਕਰਨ ਦੇ ਕਿੱਦਾਂ, ਹੋ ਗਏ ਪੇਪਰ?
ਹਾਂ, ਕਰਨ ਹੋ ਗਿਆ ਵਿਹਲਾ।
ਅੱਛਾ ਅੱਛਾ, ਆਹ ਰਿਜ਼ਲਟ ਤੇ ਲੇਟ ਹੀ ਹੋਣਾ ਵਾ।
ਰਿਜ਼ਲਟ ਤੇ ਲੇਟ ਆਉਣਾ ਵਾ, ਪਰ ਐਡਮਿਸ਼ਨ ਨਾਲ ਹੀ ਹੋ ਜਾਣੀ ਆ, ਉਹ ਫਿਰ ਇੰਨਾ ਚਿਰ ਛੁੱਟੀਆਂ ਨਹੀਂ ਕਰਨ ਦਿੰਦੇ।
ਅੱਛਾ ਅੱਛਾ।
ਹਾਂ। ਹੋਰ ਸੁਣਾ ਲਵਲੀ, ਮੰਮੀ ਠੀਕ ਆ?
ਉਹ ਮੰਮੀ ਦਾ ਭੈਣ ਤੈਨੂੰ ਕੀ ਦੱਸਾਂ, ਉਹਨੇ ਤਾਂ ਸਤਾ ਮਾਰਿਆ ਵਾ।
ਕਿਉਂ, ਕੀ ਹੋ ਗਿਆ ਵਾ?
ਉਹ ਦਵਾਈ ਵੀ ਕੱਲ ਭੱਜ ਗਈ ਸੀ ਉਹ।
ਕਿਉਂ?
ਉੱਥੇ ਗਵਾਂਢੀਆਂ ਘਰ ਗਈ ਸੀ ਤੇ ਉੱਥੇ ਬੈਠੀ ਰਹੀ।
ਅੱਛਾ।
ਆਵਾਜ਼ਾਂ ਵੂਜਾਂ ਦਿੱਤੀਆਂ, ਆ ਗਈ ਆ ਗਈ ਆ, ਬਸ ਇਹੋ ਕੰਮ ਹੀ ਉਹਦਾ। ਤੇ ਜਿੱਦਣ ਪੈ ਗਈ ਮੰਜੀ ਤੇ ਮੁੜ ਕੇ ਕਿੰਨੇ ਸਾਂਭਣਾ ਮੈਨੂੰ?
ਦੱਸ, ਇਹਦੇ ਵਾਲੀ ਹੱਦ ਹੋ ਗਈ ਆ। ਇਹਨੂੰ ਨੀ ਪਤਾ ਵੀ ਮੈਂ ਦਵਾਈ ਤਾਂ ਖਾਵਾਂ ਟਾਈਮ ਨਾਲ, ਨਾਲੇ ਘਰ ਰਵਾਂ ਮੈਂ।
ਨਾ। ਹੁਣ ਉਹ ਡਾਕਟਰ ਕਹਿੰਦਾ ਇਹ ਵੀ 12 1 ਵਜੇ ਦੇ ਵਿੱਚ ਵਿੱਚ ਗੋਲੀ ਦੇਣੀ ਆ ਤੇ ਇਹ ਆਈ ਹੈ 4 ਵਜੇ ਜਾ ਕੇ।
ਦੱਸ ਹੈ ਤੇ ਉਹ ਕੱਲੀ ਵਹੁਟੀ ਵੀ ਘਰ ਕੀ ਕਰੇ ਫਿਰ?
ਹਾਂ। ਉਹ ਆਹੋ, ਉਹ ਦੇਣ ਦੀ ਦਵਾਈ, ਉਹ ਮੇਰੇ ਨਾਲ ਡਈ ਖਿਜਣ ਵੀ ਦਵਾਈ ਵੇਖ ਲਾ ਏਡੀ ਮਹਿੰਗੀ ਆਉਂਦੀ ਆ ਤੇ ਬੀਬੀ ਵੇਖ ਲਾ ਘਰ ਨਹੀਂ ਬੈਂਦੀ। ਉਹ ਮੈਂ ਕਿਹਾ ਤੂੰ ਤੇ ਹੁਣ ਆਈ ਆ, ਮੈਂ ਤੇ ਗੇਤਾ ਸਮਝਾਉਂਦਾ ਰਿਹਾ ਇਹਨੂੰ।
ਚੱਲ ਕੋਈ ਗੱਲ ਨੀ, ਤੂੰ ਤੂੰ ਹੌਲੀ ਜੀ ਨਾਲ ਉਹਨੂੰ ਸਮਝਾਵੀਂ। ਕੋਈ ਨੀ, ਮੈਂ ਆਉਂਗੀ ਕਿਸੇ ਦਿਨ ਤੇ ਫੇਰ ਮੈਂ ਇਹਨੂੰ ਸਮਝਾ ਕੇ ਜਾਊਂ ਵੀ ਨਹੀਂ ਜਾਈਦਾ ਹੁੰਦਾ ਇੰਨਾ, ਆਪਣੀ ਦਵਾਈ ਨਾਲ ਮਤਲਬ ਰੱਖ, ਸਰੀਰ ਠੀਕ ਰਹੂਗਾ ਤੇਰਾ।
ਮੈਂ ਤੇ ਬਥੇਰਾ ਸਮਝਾਇਆ ਵਾ, ਤੂੰ ਕਿਸੇ ਦਿਨ ਆਈ, ਤੂੰ ਕੱਲ ਹੀ ਆ, ਭਾਵੇਂ 5 ਮਿੰਟ ਕੱਢ ਕੇ ਹੀ ਆ।
ਚੱਲ ਕੋਈ ਨੀ, ਕਰਨ ਘਰੇ ਹੀ ਆ, ਮੈਂ ਕਰਨ ਨੂੰ ਲੈ ਕੇ ਆਉਂਗੀ ਫਿਰ।
ਤੇ ਕਰਨੀ ਆ ਰੁਪਿੰਦਰ ਨਾਲ ਗੱਲ?
ਆ ਕਰਾ, ਰੁਪਿੰਦਰ ਨਾਲ ਕਰਾ ਮੇਰੀ ਗੱਲ।
ਰੁਪਿੰਦਰ, ਆਈ ਉਰੇ। ਉਹ ਅੰਦਰ ਡਈ ਕਿ ਰਸੋਈ 'ਚ ਕੰਮ ਕਰਨ।
ਆਹ ਚੱਲ ਨਿਆਣੀ ਹੋਵੇ ਤੇ ਨਿਆਣੇ ਨੂੰ ਤੇ ਬੰਦਾ ਕਹਿੰਦਾ, ਹੁਣ ਸਿਆਣੀ ਬਿਆਣੀ ਨੂੰ ਘੜੀ ਘੜੀ ਕੀ ਕਵੇ, ਨਾਲੇ ਆਪਣੇ ਸਰੀਰ ਦਾ ਆਪ ਧਿਆਨ ਰੱਖਣਾ ਚਾਹੀਦਾ ਵਾ।
ਆ ਕਰ ਲਓ ਗੱਲ।
ਹਾਂ, ਕਰਾ ਦੋ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਪਿੰਦਰ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਅਸੀਂ ਵੀ ਠੀਕ ਠਾਕ। ਹੋਰ ਸੁਣਾ, ਪਿੰਡੋਂ ਆਇਆ ਫੋਨ?
ਹਾਂਜੀ, ਪਿੰਡੋਂ ਆਇਆ ਸੀ ਸਵੇਰੇ, ਠੀਕ ਠਾਕ ਨੇ। ਠੀਕ ਆ ਭਾਜੀ ਹੋਣੀ?
ਹਾਂ, ਠੀਕ ਠਾਕ ਬਾਊ, ਵਧੀਆ ਸਭ।
ਚਲੋ ਵਧੀਆ ਚਾਹੀਦਾ ਆ।
ਤੇ ਲਵਲੀ ਮੈਨੂੰ ਕਹਿਣ ਡਿਆ ਸੀ ਵੀ ਮਾਤਾ ਸਾਰਾ ਦਿਨ ਕੱਲ ਗਵਾਂਢੀਆਂ ਘਰ ਜਾ ਕੇ ਬੈਠੀ ਰਹੀ ਤੇ ਦਵਾਈ ਨੀ ਟਾਈਮ ਨਾਲ ਖਾਧੀ।
ਉਹ ਨਹੀਂ ਨਹੀਂ ਦੀਦੀ, ਓਦਾਂ ਹੀ ਕਰਦੇ ਰਹਿੰਦੇ ਆ। ਚਲੋ ਜੀ ਕਰਦਾ ਹੀ ਆ ਬੰਦੇ ਦਾ ਜਾਣ ਨੂੰ। ਇਹ ਆ ਵੀ ਚੱਲ ਬੰਦਾ ਆਪਣੀ ਦਵਾਈ ਦਵਾਈ ਖਾ ਲੇ ਟਾਈਮ ਨਾਲ ਤੇ ਉਹ ਵੀ ਜਦ ਮੁੜ ਕੇ ਖਿਆਲ ਤੇ ਦੀਦੀ ਫਿਰ ਏਦਾਂ ਨਾ ਖਿਆਲ ਜਿਹਾ ਭੁਲਾ ਲੈਂਦੇ ਆ, ਤੇ ਮੈਂ ਨਹੀਂ ਵੀ ਚੱਲ ਜੇ ਹੁਣ ਠੀਕ ਵਾ ਨਾ ਤੇ ਚੱਲ ਫਰਕ ਪਿਆ ਤੇ ਫਰਕ ਪਿਆ ਹੀ ਰਵੇ।
ਚੱਲ ਜੀ। ਹੂੰ। ਚੱਲ ਨਾ ਮੇਰੀ ਭੈਣ, ਤੂੰ ਦਵਾਈ ਟਾਈਮ ਨਾਲ ਦੇਈ ਜਾ। ਕੋਈ ਨੀ, ਮੈਂ ਇੱਕ ਦੋ ਦਿਨ ਤੱਕ ਮਾਰਦੀ ਆ ਫੇਰਾ ਫਿਰ, ਹੋਰ ਕੀ ਕਰਨਾ ਵਾ।
ਆਹੋ ਨਹੀਂ ਚਲੋ ਆਪਾਂ ਡੱਕਣ ਵੱਲੋਂ ਨੀ ਕਹਿੰਦੇ ਵੀ ਚਾਹੇ ਨਾ ਜਾਣ, ਕੋਈ ਨੀ ਮਨ ਕਰਦਾ ਹੀ ਆਂਢ ਗੁਆਂਢ ਜਾਣ ਨੂੰ।
ਹਾਂ।
ਤੇ ਨਾਲ ਜਾਣਾ ਉਹਨੂੰ ਬਣਿਆ ਵਾ, ਤੇ ਪਰ ਇਹ ਆ ਕਿ ਦਵਾਈ ਬੰਦਾ ਟਾਈਮ ਨਾਲ ਖਾ ਲੇ ਨਾ, ਸਾਨੂੰ ਜਿਹੜੀ ਦਵਾਈ ਦੀ ਫਿਕਰ ਹੁੰਦੀ ਹੈ ਇਹਨਾਂ ਦੀ, ਹੋਰ ਨੀ ਬਾਕੀ ਕੋਈ ਗੱਲ ਵੀ।
ਕੋਈ ਗੱਲ ਨੀ, ਤੂੰ ਦਵਾਈ ਦੇ ਟਾਈਮ ਨਾਲ ਤੇ ਮੈਂ ਨਾ ਕੱਲ ਨੂੰ ਕਰਨ ਨੂੰ ਛੁੱਟੀ, ਮੈਂ ਨਾਲ ਲੈ ਕੇ ਆਉਂਗੀ ਫਿਰ।
ਆਹ ਨਹੀਂ ਕੋਈ ਨੀ, ਆ ਜਿਓ ਕੱਲ, ਲੈ ਆਇਓ ਭਾਜੀ ਨੂੰ ਵੀ ਨਾਲ।
ਭਾਜੀ ਨੂੰ ਫਿਰ ਘਰ ਵੀ ਇੱਕ ਜਾਣਾ ਚਾਹੀਦਾ ਹੀ ਆ, ਤੇ ਜੇ ਚਲ ਗਏ ਆਪਣੇ ਕੰਮ ਕਾਰ ਤੇ ਤੇ ਫਿਰ ਆਉਣਾ ਔਖਾ ਵਾ। ਚੱਲ ਮੈਂ ਤੇ ਕਰਨ ਤੇ ਆਵਾਂਗੇ ਹੀ ਨਾ।
ਚਲੋ ਕੋਈ ਨੀ, ਵੇਖ ਲਿਓ ਜਿੱਦਾਂ ਵੀ, ਮੈਨੂੰ ਦੱਸ ਦਿਓ ਹੈ ਪਹਿਲਾਂ ਨਾ।
ਹਾਂ, ਕੋਈ ਨੀ, ਮੈਂ ਫੋਨ ਕਰ ਦੂੰਗੀ ਸਵੇਰੇ ਜੇ ਆਉਣਾ ਹੋਊਗਾ ਤੇ।
ਹਾਂਜੀ, ਦੱਸ ਦਿਓ ਮਾੜਾ ਜਿਹਾ ਤੇ।
ਹਾਂ, ਚੱਲ।
ਹੋਰ ਤੁਸੀਂ ਸੁਣਾਓ, ਕੀ ਕਰਨ ਦੇ?
ਹਾਂ, ਠੀਕ ਠਾਕ, ਮੈਂ ਵੀ ਕੰਮ ਕਰਨ ਡਈ ਤੇ ਮੈਨੂੰ ਨਾ ਹੋਰ ਤਰ੍ਹਾਂ ਜੇ ਹੋਇਆ ਤੇ ਮੈਂ ਕਿਹਾ ਚੱਲ ਮੈਂ ਪਿੰਡ ਫੋਨ ਕਰਕੇ ਹਾਲ ਚਾਲ ਪੁੱਛਦੀ ਆ।
ਅੱਛਾ ਅੱਛਾ, ਨਹੀਂ ਠੀਕ ਹੈ, ਮੈਂ ਵੀ ਬਸ ਨਹੀਂ ਫੁਲਕੇ ਹੀ ਲਾਉਣ, ਮੰਮੀ ਆਖਣ ਦੇ ਸੀ ਮੇਥੀ ਵਾਲੀ ਰੋਟੀ ਖਾਣੀ ਆ।
ਹਾਂ। ਅੱਛਾ ਅੱਛਾ, ਠੀਕ ਠੀਕ ਆ। ਚੱਲ ਉੱਤੇ ਨਾ ਤੇਲ ਤਾਲ ਨਾ ਉੱਤੇ ਲਾ ਕੇ ਦਵੀਂ, ਸੁੱਕੀ ਦਈ ਤੇ ਮਾਸਾ ਕੁ ਉੱਤੇ ਮੱਖਣ ਰੱਖਦੀ।
ਤੇ ਉਹ ਡਈ ਸੀ ਤਿਆਰੀ ਕਰਨ। ਹਾਂਜੀ, ਆਹ ਚਲੋ ਏਦਾਂ ਹੀ ਕਰੂੰਗੀ।
ਆਹੋ, ਚੱਲ ਠੀਕ ਆ, ਚੰਗਾ ਫਿਰ ਮੈਂ ਵੀ ਕਰ ਲਾਂ ਕੰਮ।
ਚੰਗਾ ਚੰਗਾ, ਠੀਕ ਜੀ।
ਚੰਗਾ ਬਾਊ।
ਚੰਗਾ।
ਦੱਸ, ਮਾਤਾ ਦਾ ਹਾਲ ਵੇਖ ਲਾ, ਨਿਆਣਿਆਂ ਵਾਲੀਆਂ ਹੀ ਗੱਲਾਂ ਕਰਦੀ ਆ ਨਾ। ਜੇ ਹੁਣ ਵਹੁਟੀ ਘਰ ਆਈ ਆ ਤੇ ਤੂੰ ਗਵਾਂਢੀਆਂ ਘਰ ਚਲ ਜਾਂਦੀ ਆ, ਤੈਨੂੰ ਆਪਣੇ ਸਰੀਰ ਦਾ ਨੀ ਮਾਸਾ ਵੀ ਪਤਾ ਵੀ ਦਵਾਈ ਦਾਰੂ ਮੈਂ ਆਪਣੇ ਟਾਈਮ ਦੇ ਨਾਲ ਖਾਵਾਂ। ਉੱਧਰ ਜਾ ਕੇ ਬੈਠੀ ਰਹਿੰਦੀ, ਦਵਾਈ ਦਾ ਵੀ ਟਾਈਮ ਭੰਨ ਲਿਆ ਵਾ।
ਇੱਕ ਤਾਂ ਮੈਨੂੰ ਮਾਤਾ ਦੀ ਨਹੀਂ ਸਮਝ ਲੱਗਦੀ ਵੀ ਕਦੀ ਆਖ ਦਿੰਦੀ ਆ ਮੈਨੂੰ ਡਾਕਟਰ ਨੇ ਪਰਹੇਜ਼ ਦੱਸਿਆ ਵਾ, ਮੈਂ ਤਲੀ ਚੀਜ਼ ਖਾਣੀ ਨਹੀਂ ਆ, ਤੇ ਇੱਕ ਪਾਸੇ ਮੈਨੂੰ ਮੇਥੀਆਂ ਵਾਲੀਆਂ ਪਰੌਂਠੀਆਂ ਲਾ ਦੇ, ਵਿੱਚ ਆਹ ਵੀ ਪਾ ਲਈ, ਉਹ ਵੀ ਪਾ ਲਈ। ਨਹੀਂ ਬੰਦਾ ਹੁਣ ਪੁੱਛੇ ਵੀ ਹੁਣ ਜੋ ਰੋਟੀ ਲਾਉਣੀ ਆ ਉੱਤੇ ਹੁਣ ਕੁਛ ਨਾ ਕੁਛ ਤਾਂ ਲਾਉਣਾ ਹੀ ਪੈਣਾ ਵਾ, ਸੁੱਕੀ ਤੇ ਹੁਣ ਖਾਧੀ ਨਹੀਂ ਜਾਣੀ। ਤੇ ਫਿਰ ਕਹਿਣਾ ਵਾ ਵੀ ਲੈ ਮੈਨੂੰ ਹੁਣ ਏਦਾਂ ਹੋਣ ਡਿਆ ਵਾ, ਮੈਂ ਠੀਕ ਨਹੀਂ ਆ, ਮੈਨੂੰ ਲੈ ਜਾਓ, ਹੁਣ ਮੈਂ ਹੈ ਹੀ ਨਹੀਂ ਆ। ਸਮਝ ਨਹੀਂ ਲੱਗਦੀ ਵੀ ਕੀ ਕਰਦੇ ਆ ਤੇ ਕੀ ਨਹੀਂ। ਜੇ ਦਵਾਈ ਆ ਉਹ ਟਾਈਮ ਨਾਲ ਖਾਣੀ ਨਹੀਂ ਆ, ਤੇ ਜੇ ਲਿਆਂਦੀ ਨਾ ਨਾ ਹੋਵੇ ਤੇ ਫੇਰ ਆਖਣਾ ਸੀ ਵੀ ਲੈ ਮੈਨੂੰ ਨਹੁੰ ਪੁੱਤ ਦਵਾਈ ਲਿਆ ਕੇ ਨਹੀਂ ਦਿੰਦੇ, ਤਾਂ ਹੁਣ ਜੇ ਲਿਆ ਕੇ ਦਿੰਦੇ ਆ ਤਾਂ ਹੁਣ ਖਾਣੀ ਨਹੀਂ ਟਾਈਮ ਨਾਲ। ਉਹ ਹਾਲ ਨਹੀਂ ਇਹਨਾਂ ਦਾ ਵੀ ਕਿਤੇ। ਹੁਣ ਪਹਿਲਾਂ ਕੀ ਕਰਾਂ, ਪਹਿਲਾਂ ਫੁਲਕੇ ਹੀ ਲਾਉਣੀ ਆ ਦੋ, ਤੇ ਇਹਨਾਂ ਨੂੰ ਤਾਂ ਖਵਾਲਾਂ, ਬੈਠੀ ਆ ਬਾਹਰ। ਮੈਨੂੰ ਸਮਝ ਨਹੀਂ ਲੱਗਣ ਦੀ ਹੁਣ ਕੋ। ਚੰਗੀ ਭਲੀ ਦਾਲ ਬਣੀ ਸੀ, ਉਹਦੇ ਨਾਲ ਦੋ ਫੁਲਕੇ ਸੁੱਕੇ ਲਾ ਲੈਣੇ ਸੀ ਤੇ ਆਪਾਂ ਖਾ ਲੈਣੇ ਸੀ ਸਾਰਿਆਂ ਜਣਿਆਂ ਨੇ। ਹੁਣ ਬਾਹਰੋਂ ਆਏ ਆ ਤੇ ਹੋਰ ਹੀ ਡਿਮਾਂਡ ਕਰਕੇ ਰੱਖਤੀ ਆ। ਨਾ ਹੁਣ ਬੰਦਾ ਇੰਨਾ ਪੁੱਛੇ, ਹੁਣ ਭਾਂਡਾ ਛੰਨਾ ਧੋਣ ਵਾਲਾ ਪਿਆ ਆ, ਸਾਫ ਸਫਾਈ ਦਾ ਕੰਮ ਪਿਆ, ਕੱਪੜੇ ਧੋਣ ਵਾਲੇ ਪਏ ਆ ਸਾਰੇ। ਮੈਂ ਹੁਣ ਕਿਹੜੇ ਕਿਹੜੇ ਪਾਸੇ ਹੋਵਾਂ? ਹੁਣ ਜੇ ਇਹਨਾਂ ਦੇ ਮੈਂ ਕੰਮ ਕਰਦੀ ਰਹੀ, ਕਦੀ ਆਹ ਕਰਦੇ, ਕਦੀ ਆਹ ਬਣਾ ਦੇ। ਜੇ ਹੁਣ ਰੋਟੀ ਬਣਾਉਣੀ ਹੁੰਦੀ ਆ, ਇਹ ਮੈਨੂੰ ਖਿਚੜੀ ਬਣਾ ਦੇ। ਹੁਣ ਬੰਦਾ ਦੋ ਦੋ ਚੀਜ਼ਾਂ ਦੱਸ ਕਿੱਥੋਂ ਬਣਾਵੇ? ਕੋ ਹਾਲ ਨਹੀਂ ਆ ਕਿਤੇ ਇਹਨਾਂ ਦਾ ਵੀ। ਮੈਂ ਹੁਣ ਘਰ ਦਾ ਕੰਮ ਕਰਿਆ ਕਰੂੰਗੀ ਕਿ ਜਾਂ ਇਹਨਾਂ ਦੇ ਕਰਿਆ ਕਰੂੰਗੀ? ਕਦੀ ਮੈਨੂੰ ਆਹ ਬਣਾ ਦੇ ਤੇ ਕਦੀ ਉਹ ਬਣਾ ਦੇ। ਪਹਿਲਾਂ ਵੀ ਤਾਂ ਸਰਦਾ ਸੀ, ਪਹਿਲਾਂ ਭਾਵੇਂ ਸੁੱਕੀ ਰੋਟੀ ਵੀ ਨਾ ਮਿਲਦੀ ਹੋਵੇ ਤੇ ਹੁਣ ਪਖੰਡ ਕਰ ਕਰ ਦੱਸਣ ਦੇ ਆ। ਸਮਝ ਨਹੀਂ ਲੱਗਣ ਦੀ ਹੁਣ, ਨਾ ਮੈਂ ਇਹਨਾਂ ਨੂੰ ਕੁਛ ਕਹਿਣ ਜੋਗੀ ਤੇ ਨਾ ਹੋਰ। ਕਰਨਾ ਹੀ ਪੈਣਾ ਹੁਣ ਤੇ ਕੀ ਕਰਾਂ ਫਿਰ।
ਮੇਰੀ ਗੱਲ ਸੁਣੋ, ਡੰਗਰ ਹੁੰਦੇ ਸੀ ਨਾ ਤਾਂ ਘਾਹ ਘੂਹ ਖਾ ਲੈਂਦੇ ਸੀ। ਜਿਉਂ ਡੰਗਰ ਵੇਚੇ ਆ ਨਾ, ਹੁਣ ਤਾਂ ਉਜਾੜ ਜਿਹੀ ਪਈ ਆ ਇੱਥੇ।
ਮੇਰਾ ਇਰਾਦਾ ਰਮਨ, ਮੱਝ ਲੈ ਆਈਏ।
ਮੱਝ ਵੀ ਲੈ ਆਓ ਤਾਂ ਆਹ ਥਾਂ ਜਿਹੜਾ ਨਾ ਗੋਡ ਕੇ ਤੇ ਮੇਰਾ ਇਰਾਦਾ ਭਿੰਡੀਆਂ ਭੁੰਡੀਆਂ ਲਾਈਏ ਇੱਥੇ, ਹਨਾ।
ਆਹੋ, ਇਹ ਵੀ ਗੱਲ ਤੇਰੀ ਠੀਕ ਵਾ।
ਗਰਮੀਆਂ ਵਾਲੀਆਂ ਸਬਜ਼ੀਆਂ ਤਾਂ ਹੁਣ ਚਾਹੀਦੀਆਂ ਹੀ ਆ।
ਚਾਹੀਦੀਆਂ, ਚਾਹੀਦੀਆਂ।
ਆਹੋ, ਤੇ ਪਿੰਡ ਫੋਨ ਕਰਨ ਡਈ, ਹੋਰ ਤਰ੍ਹਾਂ ਜੇ ਹੋਣ ਡਿਆ ਸੀ ਤੇ ਲਵਲੀ ਕਹਿਣ ਡਿਆ ਵੀ ਮਾਤਾ ਦਵਾਈ ਨਹੀਂ ਟਾਈਮ ਨਾਲ ਖਾਂਦੀ। ਤੇ ਹੁਣ ਵਹੁਟੀ ਵੀ ਇਹਦੇ ਵਿੱਚ ਕੀ ਕਰੇ, ਉਹ ਤੇ ਦਵਾਈ ਦੇ ਹੀ ਸਕਦੀ, ਹੁਣ ਗਵਾਂਢੀਆਂ ਵੱਲ ਥੋੜਾ ਲੈ ਕੇ ਜਾਣੀ ਉਹਨੇ।
ਉਹ ਚਲ ਗਈ ਹੋਣੀ ਆ ਗਵਾਂਢੀਆਂ ਦੇ ਘਰ।
ਉਹੀ ਗੱਲ ਵਾ ਨਾ, ਹੁਣ ਰੋਟੀ ਜੋ ਪੱਕੀ ਮਿਲਣ ਡੈ ਪਈ ਆ।
ਆਹੋ, ਇਹ ਤਾਂ ਤੇਰੀ ਗੱਲ ਸਹੀ ਆ, ਪਰ ਟਾਈਮ ਨਾਲ ਦਵਾਈ ਖਾਊਗੀ ਤੇ ਬਚੀ ਰਹੂਗੀ।
ਅੱਗੇ ਤੁਰੀ ਤੇ ਰਹਿੰਦੀ ਆ, ਦਹੀਂ ਦਿਨੀ ਤੇ ਦਵਾਈ ਲੈਣ ਜਾਣਾ ਪੈਂਦਾ ਵਾ, ਤੇ ਜੇ ਇਹੋ ਜਿਹਾ ਕੰਮ ਕਰੂਗੀ ਤੇ ਫੇਰ ਤਾਂ ਬੁਰਾ ਹੀ ਹਾਲ ਵਾ।
ਆਹੋ, ਇਹ ਤੇ ਗੱਲ ਤੇਰੀ ਸਹੀ ਆ, ਤੇ ਜੇ ਟਾਈਮ ਨਾਲ ਨਹੀਂ ਦਵਾਈ ਖਾਧੀ ਤੇ ਫੇਰ ਬਿਮਾਰ ਪੈ ਜਾਊਗੀ।
ਉਹ ਹੁਣ ਮੈਨੂੰ ਕਹਿਣ ਡਿਆ ਸੀ, ਭੈਣ ਟਾਈਮ ਚੋਂ ਟਾਈਮ ਕੱਢ ਕੇ ਨਾ ਭਾਵੇਂ 5 ਮਿੰਟ ਹੀ ਆ, ਤਾਂ ਆਣ ਕੇ ਤੈਨੂੰ ਸਮਝਾ ਵੀ ਜੇ ਮੰਜੇ ਤੇ ਡਿੱਗ ਗਈ ਤਾਂ ਫੇਰ ਕੀ ਕਰੇਂਗੀ?
ਓਏ ਉਹ ਵੀ ਗੱਲ ਠੀਕ ਵਾ, ਬਾਕੀ ਹੁਣ ਰੁਪਿੰਦਰ ਤੇ ਅਜੇ ਕਹਿ ਨਹੀਂ ਸਕਦੇ, ਆਖਣਾ ਨਵੀਂ ਸਵੀਂ ਆ ਤੇ ਮੇਰੇ ਤੇ ਆਰਡਰ ਚਲਾਉਂਦੀ ਆ।
ਉਹੋ ਹੀ ਤਾਂ ਗੱਲ ਵਾ, ਉਹ ਹੁਣ ਦਵਾਈ ਕੱਢ ਕੇ ਦੇ ਸਕਦੀ ਆ, ਤੇ ਜੇ ਇਹ ਕਵੇ ਵੀ ਗਵਾਂਢੀਆਂ ਘਰ, ਆਂਦਾ ਵੀ ਸਵੇਰ ਦੀ ਗਈ 4 ਵਜੇ ਆਈ।
ਅੱਛਾ।
ਤੇ ਇਹ ਕੰਮ ਥੋੜਾ ਵਾ ਕੋਈ, ਤੇ ਮੇਰਾ ਇਰਾਦਾ ਵੀ ਕੱਲ ਨੂੰ ਕਰਨ ਨੂੰ ਨਾਲ ਲੈ ਕੇ ਤੇ ਚਲੀ ਜਾਵਾਂ ਮੈਂ, ਹੋ ਹੀ ਆਵਾਂ 5 ਮਿੰਟ।
ਚੱਲ ਮਾਰ ਆਈਂ ਚੱਕਰ ਫਿਰ।
ਹੈਨਾ?
ਹੋਰ।
ਤੇ ਆਹ ਕਰੋ ਹਾਂ ਸਾਫ਼ ਸਫਾਈ ਤੇ ਵੇਲਾਂ ਵੂਲਾਂ ਜਿਹੜੀਆਂ ਲਿਆਂਦੀਆਂ ਉਹ ਲਾਹੀਏ ਸਾਰੀਆਂ ਹੀ।
ਚੱਲ ਇਹ ਮੈਂ ਕਰ ਦਿੰਦਾ, ਲੱਗਾ ਤੇ ਹੈਗਾ।
ਆਹੋ।
ਤੇ ਲਿਆ ਕੇ ਤੇ ਵੇਲਾਂ ਲਾ ਦਿੰਨੇ ਆ।
ਹੋਰ, ਤੇ ਭਿੰਡੀਆਂ ਦੇ ਬੀਜ ਭੇਂ ਦਾਂਗੇ, ਏਦਾਂ ਹੀ ਲਾ ਦਈਏ?
ਨਹੀਂ, ਵੱਤਰ ਹੀ ਏਦਾਂ ਲਾ ਦਿੰਨੇ ਆ।
ਚਲੋ ਠੀਕ ਆ, ਕਰੋ ਫਿਰ ਤੇ ਮੈਂ ਲੈ ਕੇ ਆਉਣੀ ਆ।
ਚੱਲ ਠੀਕ ਆ, ਚੰਗਾ।
ਚੱਲ। ਮਾਤਾ ਬੈਠੀ ਆ?
ਹਾਂ, ਬੈਠੀ ਧੁੱਪੇ ਹੀ।
ਪੀਤਾ ਚਾਹ ਪਾਣੀ ਕਿ ਨਹੀਂ?
ਹਾਂ, ਨਹੀਂ, ਪੀ ਲਿਆ, ਚਾਹ ਪਾਣੀ ਤੇ ਪੀ ਲਿਆ ਵਾ, ਤੇ ਤੂੰ ਮੁੜ ਕੇ ਮੇਰੀ ਕੋਈ ਕੁੜੀ ਨਾਲ ਗੱਲ ਹੀ ਨਹੀਂ ਕਰਵਾਈ ਵੀ।
ਉਹ ਕੁੜੀ ਦਾ ਆਉਣ ਡਿਆ ਸੀ ਅੱਗੇ ਫੋਨ।
ਕੀ ਆਂਹਦੀ ਆ?
ਕੁਛ ਨਹੀਂ, ਓਦਾਂ ਰਾਜੀ ਬਾਜੀ ਡਈ ਪੁੱਛਣ।
ਅੱਛਾ।
ਉਹ ਇੱਥੇ ਰਹਿ ਕੇ ਜੋ ਗਈ ਆ ਹੁਣ ਤੇ ਆਂਹਦੀ ਜੀ ਨੀ ਲੱਗਣ ਡਿਆ ਸੀ।
ਅੱਛਾ, ਤੇ ਆ ਜਾ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਾਰ ਜੀਂ ਕਿਸੇ ਦਿਨ ਚੱਕਰ।
ਅੱਛਾ।
ਹੋ ਗਏ ਆ ਮੁੰਡੇ ਦੇ ਵੀ ਪੇਪਰ।
ਚੰਗਾ।
ਦੱਸਣ ਡਈ ਸੀ। ਹਾਂ। ਤੇ ਉਹ ਭਾਜੀ ਤੇ ਗਿਆ ਸੀ ਕੰਮ ਤੇ।
ਅੱਛਾ।
ਆਹੋ। ਤੇ ਉਹ ਮੇਰੀ ਗੱਲ ਸੁਣ, ਹੁਣ ਤੂੰ ਕੱਲ ਗੋਲੀ ਵੀ ਨਹੀਂ ਖਾਧੀ ਤੇ ਇੰਨਾ ਟਾਈਮ ਲਾਈ ਗਵਾਂਢੀਆਂ ਘਰ।
ਆਹੋ, ਓਦਾਂ ਹੀ ਗੱਪਾਂ ਸ਼ੱਪਾਂ ਮਾਰਦੀਆਂ ਰਹੀਆਂ।
ਉਹ ਗੱਪਾਂ ਸ਼ੱਪਾਂ ਤੇ ਮਾਰਦੀਆਂ ਰਹੀਆਂ। ਤੇ ਉਦੋਂ ਤੂੰ ਇੱਕ ਗੋਲੀ ਨਹੀਂ ਖਾਧੀ ਤੇ ਡਿੱਗ ਪਈ ਸੀ ਨਾ ਉਦੋਂ।
ਹਾਂ, ਤੇ ਦਵਾਈ ਦਾ ਨਾ ਮੈਨੂੰ ਪੁੱਤ ਚੇਤਾ ਭੁੱਲ ਗਿਆ।
ਉਹ ਚੇਤਾ ਤੇ ਭੁੱਲ ਗਿਆ, ਮੁੜ ਕੇ ਰੁਪਿੰਦਰ ਮੈਨੂੰ ਡਈ ਕਹਿਣ ਵੀ ਵੇਖ ਲੈ ਬੀਬੀ ਨੇ ਦਵਾਈ ਨਹੀਂ ਖਾਧੀ ਤੇ ਉੱਥੇ ਬੈਠੀ ਏ। ਤੇ ਖਾ ਲਿਆ ਕਰ ਉਹ ਟਾਈਮ ਨਾਲ।
ਨਹੀਂ, ਹੁਣ ਨਹੀਂ ਮੈਂ ਜਾਂਦੀ ਭਰਾਵਾ।
ਆਹ, ਨਹੀਂ, ਚੱਲ ਜਿਆ ਕਰ, ਅਸੀਂ ਕਦੋਂ ਕਿਹਾ ਨਹੀਂ ਜਾਣਾ।
ਭੁੱਲ ਜਾਂਦਾ ਫਿਰ।
ਆਹੋ।
ਬੈਠਿਆ ਪਤਾ ਫਿਰ ਹਾਸਾ ਮਖੌਲ ਜਿਹਾ।
ਹੁਣ ਉਹ ਡਾਕਟਰ ਕਹਿੰਦਾ ਵਾ ਵੀ 12 ਤੋਂ 1 ਵਜੇ ਵਿੱਚ ਵਿੱਚ ਗੋਲੀ ਖਾਣੀ ਆ।
ਅੱਛਾ।
ਤੇ ਤੂੰ ਆਈ ਉੱਥੋਂ 4 ਵਜੇ ਤੇ ਉਹ ਗੋਲੀ ਹੁਣ ਖਾਧੀ ਨਹੀਂ ਸੀ ਉਦੋਂ। ਉਹ ਦਵਾਈ ਵੀ ਇੱਕੋ ਦਿਨ ਦੀ ਰਹਿ ਗਈ, ਉਹ ਵੀ ਲਿਆਉਣੀ ਪੈਣੀ ਆ।
ਕੋਈ ਨਾ ਲੈ।
ਤੇ ਐਤਕੀ ਮੈਂ ਏਦਾਂ ਹੀ ਲੈ ਆਊਂਗਾ ਨਾ, ਲੇਬਰ ਜੇ ਵਿਖਾਲ ਕੇ ਆਹੋ।
ਨਹੀਂ, ਪਰਚੀ ਲੈ ਜੀਂ। ਉੱਥੋਂ ਵਿਖਾ ਕੇ ਤੇ ਲੈ ਆਵੀਂ ਫਿਰ।
ਆਹ, ਏਦਾਂ ਲੈ ਆਊਂਗਾ। ਹਾਂ। ਤੇ ਉਹ ਰੁਪਿੰਦਰ ਕਿੱਥੇ ਆ?
ਇੱਥੇ ਹੋਣੀ ਅੰਦਰ।
ਅੱਛਾ, ਅੱਛਾ।
ਹੁਣੇ ਜੇ ਗਈ ਅੰਦਰ ਨੂੰ।
ਉਹ ਆਹੋ, ਮੈਂ ਵੀ ਉਹ ਕਮਾਦ ਵਾਲੀ ਪੈਲੀ ਵਾਹੁਣੀ ਸੀ, ਜਿਹੜਾ ਗਿਆ ਨਹੀਂ ਆ ਗੰਨਾ ਸੁੱਟਤਾ ਵਾ ਉਹ ਵੀ।
ਅੱਛਾ।
ਤੇ ਮੈਂ ਕਿਹਾ ਬੀਜ ਬੂਜ ਦਿੰਨੇ ਆ ਉਹ ਚ ਕੁਛ।
ਆਹ ਗਾਚਾ ਗੂਚਾ ਸੁੱਟ ਦੇ ਫਿਰ ਕੇ।
ਉਹ ਆਹੋ, ਉਹ ਬੀਜ ਦਿੰਨੇ ਆ, ਬੀਜ ਦਿੰਨੇ ਆ ਅਜੇ 10 ਕੁ ਦਿਨ ਹਟ ਕੇ।
ਹਾਂ। ਨਹੀਂ, ਜੇ ਵਿਹਲੀ ਆ ਤਾਂ ਸੁੱਟ ਦੇ, ਜੇ ਵੱਤ ਵਾ ਪੈਲੀ ਤੇ।
ਉਹ ਹੈ ਤੇ ਵੱਤ ਹੀ ਆ, ਮੈਂ ਕਿਹਾ ਮੁੜ ਕੇ ਉੱਗਣ ਅੱਗਣ ਦਾ ਨਹੀਂ ਨਾ ਪਤਾ।
ਅੱਛਾ।
ਚੱਲ ਥੋੜੀ ਜਿਹੀ ਬਹਾਰ ਜਿਹੀ ਹੋਵੇ ਤੇ ਫਿਰ ਵਾਹਵਾ ਉੱਗ ਪੈਂਦੀ ਆ।
ਹਾਂ, ਠੀਕ ਆ।
ਆ ਬੀਜ ਦਿੰਨੇ ਆ, ਕੋਈ ਗੱਲ ਨਹੀਂ ਆ।
ਆਹ ਤੇ ਵੇਖ ਲਾ।
ਉਹ ਲਾਗਲੀ ਪੈਲੀ ਨੀਵੀਂ ਆ, ਇੱਕ ਉੱਤੇ ਪਾਣੀ ਨਿਕਲ ਜਾਂਦਾ ਵਾ ਸਾਰਾ ਹੀ। ਉਹ ਬੀਬੀ, ਮੇਰਾ ਤੇ ਇਰਾਦਾ ਬਣ ਡਿਆ ਵਾ ਵੀ ਪੈਲੀ ਪਟਾ ਦਈਏ ਫੁੱਟ ਫੁੱਟ।
ਤੇ ਉਹ ਗੱਲ ਨਾ ਕਿ ਡੂੰਘੀਆਂ ਹੋ ਜਾਣ।
ਡੂੰਘੀਆਂ ਕਾਹਦੀਆਂ, ਲਾਗੇ ਤੇ ਸਾਰੀਆਂ ਡੂੰਘੀਆਂ ਵਾ।
ਫੇਰ?
ਤੇ ਹੁਣ ਤੇ ਪੈਸੇ ਪੂਸੇ ਵੀ ਬੜੇ ਬਣਦੇ ਆ।
ਅੱਛਾ, ਮੁੱਲ ਲੈਂਦੇ ਮਿੱਟੀ?
ਆਹੋ, ਮੁੱਲ ਹੀ ਲਈ ਜਾਂਦੇ, ਪਰ ਕਰੀਏ ਕੀ ਹੁਣ, ਜਿੰਨੇ ਪਟਾਉਣੀ ਆ ਲਾਗੋਂ ਦੂਜਾ ਵੀ ਪਟਾਉਣਾ ਪੈਂਦਾ ਉਹਨੂੰ।
ਆਹ ਨਹੀਂ ਤੇ ਹਾਂ।
ਉਹ ਸੀਰਾਂ ਨਹੀਂ ਜਾਂਦੀਆਂ ਫਿਰ। ਚੱਲ ਕੋਈ ਨਹੀਂ, ਉਹ ਤੇ ਵੇਖਨੇ ਆ।
ਤੇਰਾ ਇਰਾਦਾ ਹੋਣਾ ਵੀ ਇੱਕੋ ਜਿਹੀ ਹੋ ਜਾਵੇ।
ਓਏ ਆਹੋ, ਇੱਕੋ ਜਿਹੀ ਹੋ ਜੇ।
ਚਲੋ ਕਰ ਲਓ ਫਿਰ।
ਆ ਭੱਠੇ ਭੁੱਠੇ ਵਾਲੇ ਲੈ ਜਾਂਦੇ ਆ, ਫੁੱਟ ਕੁ ਪਟਾ ਲੈਨੇ ਆ।
ਅੱਛਾ।
ਹਨਾ? ਚੱਲ ਮੈਂ ਵੇਖਾਂ ਫਿਰ ਅੰਦਰ ਕੋਈ ਕਾਰੋਬਾਰ।
ਵੇਖ ਭਲਾ ਕੀ ਕਰਦੀ ਅੰਦਰ ਉਹ।
ਕੀ ਕਰਨ ਦੇ?
ਉਹ ਮੈਂ ਫੋਨ ਫਾਨ ਡਿਆ ਚਲਾਉਣ।
ਅੱਛਾ, ਅੱਛਾ।
ਤੇ ਉਹ ਦੇਤੀ ਬੀਬੀ ਨੂੰ ਰੋਟੀ?
ਆ ਮੰਮੀ, ਰੋਟੀ ਤੇ ਦੇ ਆਈ ਆ।
ਉਹ ਦੋ ਕੁ ਦੇਣੀਆਂ ਸੀ ਉਹਨੂੰ।
ਨਹੀਂ, ਦੋ ਕੁ ਦਿੱਤੀਆਂ ਨੇ। ਪਰ ਇਹ ਕਿ ਮੈਂ ਮਤਲਬ ਸੁੱਕੀਆਂ ਹੀ ਲਾਈਆਂ ਸੀ, ਬਹੁਤਾ ਉੱਪਰ ਤੇਲ ਤੂਲ ਨਹੀਂ ਲਾਇਆ ਹੈਗਾ।
ਅੱਛਾ, ਅੱਛਾ।
ਆਹੋ, ਤਲੀਆਂ ਨਹੀਂ ਸੀ ਤੇ ਸੁੱਕੀਆਂ ਹੀ ਦਿੱਤੀਆਂ ਨੇ। ਆ ਤੇ ਡਏ ਸੀ ਖਾਣ, ਬੈਠੇ ਸੀ ਬਾਹਰ।
ਅੱਛਾ।
ਤੁਸੀਂ ਵੀ ਖਾ ਲੈਣੀ ਸੀ ਹੁਣ ਕੇ।
ਕੋਈ ਨਹੀਂ, ਖਾ ਲੈਨੇ ਆ।
ਹਾਂ।
ਹਾਂ।
ਤੇ ਉਹ ਆਇਆ ਮੁੜ ਕੇ ਦੀਦੀ ਦਾ ਫੋਨ? ਗਿਆ ਨਹੀਂ ਕੁਛ ਮੁੜ ਕੇ?
ਕਿਹਦਾ?
ਦੀਦੀ ਦਾ।
ਨਹੀਂ, ਦੀਦੀ ਦਾ ਨਹੀਂ ਆਇਆ ਫੋਨ, ਉਹੀ ਆਇਆ ਜਿਹੜਾ ਤੇਰੀ ਗੱਲ ਕਰਾਈ।
ਸਵੇਰੇ ਆਇਆ ਸੀ ਜਿਹੜਾ?
ਆਹੋ।
ਅੱਛਾ, ਅੱਛਾ।
ਠੀਕ ਠਾਕ ਆਖਣ ਡੇ, ਜੀ ਨਹੀਂ ਲੱਗਣ ਡਿਆ ਸੀ ਤੇ ਮੈਂ ਕਿਹਾ ਆ ਜਾਓ, ਕੋਈ ਨਹੀਂ।
ਆ ਚੱਲ ਹੋ ਜਾਂਦੇ ਆ ਕੇ ਤੇ ਹੁਣ ਤੇ ਛੁੱਟੀਆਂ ਹੋਣੀਆਂ ਆ ਕਰਨ।
ਪੇਪਰ, ਆਹੋ, ਹੋ ਗਏ ਆ ਤੇ। ਤੇ ਆਇਆ ਪਿੰਡੋਂ ਫੋਨ ਫਾਨ?
ਪਿੰਡੋਂ ਵੀ ਕੀਤਾ ਹੀ ਨਹੀਂ ਅੱਜ ਸਵੇਰ ਦਾ। ਲਾ ਕੇ ਪੁੱਛਣੀ ਆ ਭਲਾ। ਏਦਾਂ ਹੀ ਕੰਮ ਕੁਮ ਕਰਦੇ ਟਾਈਮ ਲੰਘ ਜਾਂਦਾ ਆ ਤੇ।
ਓਏ ਆਹੋ, ਮੈਂ ਵੀ ਬੀਬੀ ਨਾਲ ਬਥੇਰਾ ਮੱਥਾ ਮਾਰ ਕੇ ਆਇਆ।
ਕੀ ਕਹਿ ਕੇ ਆਏ ਹੁਣ?
ਉਹ ਮੈਂ ਉਹਨੂੰ ਕੀ ਕਹਿਣਾ?
ਹਾਂ।
ਕਹਿ ਕੇ ਇਹੋ ਹੀ ਆਇਆ ਮੈਂ ਕਿਹਾ ਵੀ ਤੂੰ ਕਿਹੜੇ ਕੰਮਾਂ ਨੂੰ ਪਈ, ਵੀ ਉਦਣ ਤੂੰ ਗੋਲੀ ਨਹੀਂ ਖਾਧੀ।
ਆਹੋ।
ਤੇ ਤੂੰ ਟਾਈਮ ਨਾਲ ਘਰ ਆ ਜਾਇਆ ਕਰ। ਕਹਿਣ ਤੇ ਡਈ ਹੁਣ ਨਹੀਂ ਜਾਂਦੀ, ਮੈਂ ਉਹਨੂੰ ਕਿਹਾ ਕੁੜੀ ਨੂੰ ਵੀ।
ਚੱਲ ਮੇਰੀ ਗੱਲ ਸੁਣੋ, ਮੈਂ ਬਹੁਤਾ ਨਾ ਕਹੀ ਜਾਓ, ਦੀਦੀ ਨੇ ਵੀ ਸੋਚਣਾ ਵਾ, ਖਰੇ ਉਹ ਰੁਪਿੰਦਰ ਕਹਿੰਦੀ ਆ ਤੇ ਤਾਂ ਕਹਿੰਦੇ ਆ।
ਉਹ ਨਹੀਂ ਨਹੀਂ, ਦੀਦੀ ਤੇ ਆਪ ਖਿੱਚਦੀ ਐ ਨਾ।
ਚੱਲ ਖਿੱਚਦੇ ਸਹੀ ਆ, ਕੋਈ ਗੱਲ ਨਹੀਂ, ਪਰ ਤੁਸੀਂ ਨਾ ਬਹੁਤਾ ਫੋਨ ਲਾ ਕੇ ਕਿਹਾ ਕਰੋ।
ਉਹ ਯਾਰ ਮੈਨੂੰ ਪਤਾ ਵਾ, ਇਹ ਮੰਜੀ ਤੇ ਪੈ ਗਈ, ਮੁੜ ਕੇ ਸਾਂਭਣਾ ਕਿੰਨੇ ਆ? ਇਹਦੇ ਕੋਲ ਮੁੜ ਕੇ ਉੱਠਿਆ ਵੀ ਨਹੀਂ ਜਾਂਦਾ ਹੁੰਦਾ।
ਚੱਲ ਕੋਈ ਗੱਲ ਨਹੀਂ, ਇੰਨਾ ਬਹੁਤਾ ਨਾ ਕਿਹਾ ਕਰੋ, ਫੇਰ ਐਵੇਂ ਗੁੱਸਾ ਕਰਨਗੇ, ਫੇਰ ਵੱਧ
ਉਹ ਨਹੀਂ, ਬਹੁਤਾ ਮੈਂ ਕੀ ਕਹਿਣਾ ਵਾ, ਮੈਂ ਚੱਲ ਮਾੜਾ ਮੋਟਾ ਸਮਝਾਈਂ ਜਿੱਦਣ ਆਉਣਾ ਵਾ।
ਆ ਤਾਂ ਕੋਈ ਗੱਲ ਨਹੀਂ, ਆਂਢ ਗੁਆਂਢ ਜਾਣਾ ਉਹਨੂੰ ਹੀ ਹੁੰਦਾ ਵਾ, ਕੋਈ ਗੱਲ ਨਹੀਂ, ਬਸ ਇੰਨੀ ਗੱਲ ਕਰੋ ਵੀ ਦਵਾਈ ਟਾਈਮ ਨਾਲ ਖਾ ਲਿਆ ਕਰੋ, ਹੋਰ ਬਾਕੀ ਕੋਈ ਗੱਲ ਨਹੀਂ।
ਉਹ ਮੈਂ ਤੇ ਇਹ ਵੀ ਗੱਲ ਕਹੀ ਆ ਵੀ ਚੱਲ ਤੂੰ ਗੋਲੀ ਨਾਲ ਲੈ ਜਾਇਆ ਕਰ, ਜੇ ਮੰਨ ਲਾ ਜੇ ਬਹਿਣਾ ਵੀ ਹੁੰਦਾ ਘੜੀ ਉੱਥੇ ਤੇ।
ਆਹੋ।
ਆਹੋ।
ਚਲੋ ਕੋਈ ਨਹੀਂ, ਖਾ ਲਿਆ ਕਰਨਗੇ, ਐਵੇਂ ਏਦਾਂ ਨਾ।
ਓਏ ਆਹੋ, ਚੱਲ ਚੱਲ ਜੇ ਟਾਈਮ ਨਾਲ, ਅਸੀਂ ਕਿਹੜਾ ਕਿਹਾ ਨਾ ਜਾਵੇ।
ਆਹ। ਚਲੋ ਖਾਓ ਫਿਰ ਰੋਟੀ ਪਾਣੀ ਤੁਸੀਂ ਵੀ ਤੇ।
ਖਾ ਲੈਨੇ, ਕੋਈ ਨਹੀਂ।
ਆਹੋ, ਟਾਈਮ ਤੇ ਅੱਗੇ ਵੀ ਕਿੰਨਾ ਹੋ ਗਿਆ ਵਾ।
ਕੋਈ ਨਹੀਂ, ਖਾ ਲੈਨੇ ਆ।
ਲਿਆਵਾਂ ਫਿਰ ਮੈਂ?
ਲੈ ਆਈ ਆ ਤੂੰ।
ਆ ਜਾਓ, ਖਾ ਲਓ ਤੇ।
ਹਾਂ।
ਉਹ ਰਾਜਾ ਕਿੱਥੇ ਚੱਲਿਆ ਸੀ?
ਯਾਰ ਮੈਂ ਚੱਲਾਂ ਸ਼ਹਿਰ।
ਕੰਮ ਹੀ ਕੋਈ?
ਮੈਂ ਤੇਰੇ ਵੱਲ ਆਇਆ ਵੀ ਨਾਲ ਚੱਲ ਜਾਂਦਾ ਵੀਰ।
ਉਹ ਯਾਰ ਨਾਲ ਕੀ ਜਾਣਾ ਵਾ, ਮਾਤਾ ਨੀ ਕੋਈ ਅੱਜ ਠੀਕ।
ਕੀ ਗੱਲ ਹੋ ਗਈ ਆ?
ਉਹ ਇਦਾਂ ਤੈਨੂੰ ਪਤਾ ਦਵਾਈ ਦਾਰੂ ਚੱਲਦਾ ਵਾ, 2 ਸਾਲ ਹੋ ਗਏ ਆ। ਤੇ ਪਰਸੋਂ ਚਲ ਗਈ ਸੀ ਉਹ ਗਵਾਂਢੀਆਂ ਘਰ।
ਅੱਛਾ। ਅੱਛਾ।
ਤੇ ਮੁੜ ਕੇ ਦਵਾਈ ਹੋ ਗਈ ਲੇਟ ਤੇ ਹੁਣ ਮੰਜੀ ਤੇ ਪਈ ਸੀ। ਮੰਨਦੀ ਕਿਸੇ ਦੀ ਹੈ ਨਹੀਂ, ਤੈਨੂੰ ਪਤਾ ਸਿਆਣਾ ਬੰਦਾ ਸਿਆਣਾ ਹੁੰਦਾ।
ਹੂੰ। ਉਹ ਵੀ ਗੱਲ ਹੈਗੀ ਆ।
ਤੇ ਇੱਕ ਤੈਨੂੰ ਪਤਾ ਵਿਆਹ ਕਰਾ ਕੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਭਰਾਵਾ।
ਵਿਆਹ ਕਰਾ ਕੇ ਤੇ ਤੂੰ ਪੰਗੇ 'ਚ ਹੀ ਪੈ ਗਿਆ ਵਾ ਤੇ।
ਪੰਗਾ ਛੱਡ ਕੇ ਪੁੱਛ ਹੀ ਕੁਛ ਨਾ, ਹੁਣ ਸਹੁਰੇ ਵੀ ਜਾਣਾ ਪੈਂਦਾ, ਰਿਸ਼ਤੇਦਾਰਾਂ ਦੇ ਵੀ ਜਾਣਾ ਪੈਂਦਾ ਵਾ। ਤੇ ਪਹਿਲਾਂ ਤੈਨੂੰ ਪਤਾ ਮਿਸ ਕਾਲ ਵੀ ਆ ਜਾਂਦੀ ਤੇ ਐਂ ਕਿਤੇ ਦਾ ਕਿਤੇ ਚੱਲ ਜਾਈਦਾ ਸੀ।
ਉਹੀ ਗੱਲ, ਬੰਦਾ ਫਸ ਜਾਂਦਾ ਵਾ। ਚੱਲ ਜੀਦਾ ਹੁੰਦਾ ਸੀ। ਉਦਾਂ ਤਾਂ ਕਦੀ ਨਾ ਹੀ ਨਹੀਂ ਕੀਤੀ।
ਆਹੋ। ਤੇ ਮੈਂ ਤਾਂ ਕਹਿੰਦਾ ਤੂੰ ਵੀ ਕਰਾ ਲਾ ਗਾ।
ਉਹ ਜਾਣ ਦੇ ਭਰਾਵਾ।
ਲੈ।
ਅੱਗੇ ਤੂੰ ਉਹ ਜਿਹਾ ਤਾਂ ਫਿਰ ਮੈਂ ਵੀ ਮੁੜ ਕੇ ਤੇ ਕੰਮ ਹੋ ਗਿਆ ਸੈੱਟ ਸਾਰਾ ਹੀ।
ਓਏ ਆਹੋ ਇਹ ਤੇ ਹੈ ਹੀ ਆ, ਪਰ ਇਹ ਆ ਵੀ ਚੱਲ ਕਰਾਉਣਾ ਤੇ ਪੈਣਾ ਹੀ ਆ।
ਆਹੋ ਚੱਲ ਹੋਰ ਸਾਲ ਡੇਢ ਸਾਲ ਨੂੰ ਕੰਮ ਕਰਨਾ ਤਾਂ ਪੈਣਾ ਹੀ ਕੋਈ ਨਾ ਕੋਈ।
ਓਏ ਆਹੋ। ਤੇ ਦੂਜਿਆਂ ਦਾ ਸੁਣਾ ਕਿੱਦਾਂ, ਠੀਕ ਠਾਕ ਵਾ ਬਾਕੀ?
ਆਹੋ ਭਰਾ ਵਧੀਆ ਆਪਣੀ ਜਗ੍ਹਾ ਆਹੋ।
ਚੱਲ ਵਧੀਆ। ਚੱਲ ਕੋਈ ਗੱਲ ਨੀ, ਤੂੰ ਹੋਵੀਂ ਜੇ ਜਾਣਾ ਹੋਊ ਸ਼ਹਿਰੋਂ ਤੇ ਫੇਰ ਕਿਸੇ ਦਿਨ ਚੱਲ ਜਾਂਗੇ।
ਅੱਗੇ ਚੱਲ ਵਾਵਾ ਹੋ ਆਈਦਾ ਇਕੱਠੇ ਦੋਵੇਂ ਭਰਾ ਫਿਰ ਤੁਰ ਆਈਦਾ ਸੀ।
ਓਏ ਆਹੋ ਇਹ ਤੇ ਹੈ ਹੀ ਆ।
ਹੁਣ ਤੇ ਭਰਾਵਾ ਜਾਣ ਨੂੰ ਜੀਅ ਨਹੀਂ ਕਰਦਾ।
ਓਏ ਆਹੋ ਤੈਨੂੰ ਪਤਾ ਸਮੇਂ ਦੇ ਹਿਸਾਬ ਨਾਲ ਫਿਰ ਬਦਲਣਾ ਪੈਂਦਾ ਬੰਦੇ ਨੂੰ। ਹੁਣ ਇਹ ਆ ਵੀ ਹੁਣ ਫਿਰਦਾ ਰਵਾਂ ਤੇ ਫਿਰ ਔਖਾ ਹੋ ਜਾਂਦਾ ਵਾ, ਫਿਰ ਭੈਣ ਨੇ ਵੀ ਗੁੱਸੇ ਹੋਣਾ ਵਾ।
ਆਹੋ ਇਹ ਵੀ ਗੱਲ ਹੈਗੀ ਆ। ਆਹੋ ਹੁਣ ਜ਼ਿੰਮੇਵਾਰੀਆਂ ਪੈ ਗਈਆਂ ਵਾ, ਕੀ ਕਰਨਾ।
ਓਏ ਆਹੋ। ਹੁਣ ਘਰ ਵੀ ਹੈ ਨੀ ਨਾ ਹੋਰ ਕੋਈ ਵੀ।
ਹੂੰ, ਇਹ ਵੀ ਗੱਲ ਹੈਗੀ ਆ।
ਆਹੋ।
ਹੋਰ ਭਾਬੀ ਦਾ ਸੁਭਾਅ ਠੀਕ ਠਾਕ ਵਾ?
ਓਏ ਆਹੋ ਵਧੀਆ ਵਧੀਆ ਭਰਾ, ਰੋਟੀ ਪਾਣੀ ਟਾਈਮ ਨਾਲ ਦਿੰਦੀ ਆ, ਹੋਰ ਕੀ ਚਾਹੀਦਾ ਵਾ।
ਚੱਲ ਇਹੋ ਕੁ ਹੁੰਦਾ ਵਾ ਵੀ ਇੱਜ਼ਤ ਪਾਣੀ ਤੇ ਰੋਟੀ ਪਾਣੀ ਮਿਲੀ ਆ ਟਾਈਮ ਨਾਲ।
ਓਏ ਆਹੋ। ਓਏ ਆਹੋ ਇਹੋ ਕੁਛ ਕੇ।
ਹੋਰ ਬੰਦੇ ਨੇ ਕੀ ਕਰਨਾ ਹੁੰਦਾ।
ਚੱਲ ਕੋਈ ਗੱਲ ਨੀ, ਜੇ ਫੇਰ ਕਿਸੇ ਦਿਨ ਜਾਣਾ ਹੋਊ ਮੈਨੂੰ ਇੱਕ ਦਿਨ ਗੇਤਾ ਦੱਸ ਦੀ, ਫਿਰ ਮੈਂ ਤਿਆਰੀ ਰੱਖੂੰਗਾ।
ਚੱਲ ਕੋਈ ਨਹੀਂ, ਮੈਂ ਤੈਨੂੰ ਦੱਸ ਦੂੰਗਾ।
ਆਹੋ।
ਹੁਣ ਭਰਾ ਤੈਨੂੰ ਗੇਤਾ ਦੱਸਣਾ ਪਿਆ ਕਰਨਾ ਤੈਨੂੰ ਕਿ।
ਓਏ ਆਹੋ ਗੇਤਾ ਤੇ ਚੱਲ ਠੀਕ ਆ ਹੈਂ।
ਚੱਲ ਠੀਕ ਆ। ਆਹੋ ਓਕੇ।
ਇੱਕ ਦਿਨ ਗੇਤਾ ਦੱਸ ਦਿਆ ਕਰ ਮੈਨੂੰ।
ਨਹੀਂ, ਹੁਣ ਇੱਕ ਦਿਨ ਗੇਤਾ ਦੱਸਣਾ ਪਿਆ ਕਰਨਾ ਵਾ ਕਿ।
ਉਹ ਤੈਨੂੰ ਪਤਾ ਹੀ ਆ ਕਿੱਦਾਂ ਦੇ ਕਾਰੋਬਾਰ ਆਪਣੇ ਤੇ। ਆ ਜਾ, ਘਰ ਨਹੀਂ ਜਾਣਾ ਹੈਂ?
ਉਹ ਨਹੀਂ ਨਹੀਂ, ਮੈਂ ਜਾਵਾਂ ਵਾ, ਲੇਟ ਹੋ ਜਾਣਾ ਵਾ।
ਚੱਲ ਹੋ ਆ ਫਿਰ ਤੂੰ ਹੈਂ।
ਆਹ ਚੱਲ ਠੀਕ ਆ ਮੇਰਾ ਭਰਾ ਹੈਂ।
ਆਹੋ ਚੰਗਾ।
ਓਕੇ।